ਹਾਂਜੀ ਬਈ ਆਪਣਾ ਨਾਮ ਦੱਸੋ ਆਪਣਾ ਪੇਸ਼ਾ ਦੱਸੋ ਕੀ ਕਰਦੇ ਹੋ ਮੇਰਾ ਨਾਮ ਸਲਬ੍ਰਿਤ ਕੋਹਰਾ ਮੈਂ ਗੁਨਾਨਗ ਦੇ ਯੂਨੀਵਰਸਿਟੀ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਦੀ ਜੌਬ ਕਰ ਰਹੀ ਹਾਂ ਅੱਛਾ ਤੁਹਾਡੇ ਨਾਲ ਕੀ ਵੀ ਠੱਗੀ ਹੋਈ ਸੀ ਕਿਸ ਤਰੀਕੇ ਨਾਲ ਹੋਈ ਦੱਸ ਸਕਦੇ ਹੋ ਅ ਮੇਰੇ ਨਾਲ ਬਾਈਜੂ ਕੰਪਨੀ ਵੱਲੋਂ ਜਿਹੜੇ ਫਰਾਡ ਸੀਗੇ ਉਹਨਾਂ ਦੀ ਮੈਨੂੰ ਐਡਵਰਟਾਈਜ਼ਮੈਂਟ ਦੇ ਥਰੂ ਉਹਨਾਂ ਦੀ ਕਾਲ ਦੇ ਥਰੂ ਉਹਨਾਂ ਨੇ ਮੇਰੇ ਤੋਂ ਅ ਕੁਝ ਇਨਸਟਾਲਮੈਂਟਸ ਦੇ ਵਿੱਚ ऐसे जेडे सिगया उन्होंने मेरे तो ਲਈ जेडे ना जिदे वास्ते उन्होंने खाता प्रोवाइड ਕੀਤਾ ਸਾਰਾ ਕੁਝ ਐਂਡ ਇਥੇ ਤੱਕ ਕੀ ਉਹਨਾਂ ਨੇ ਆਈਡੀ ਪੇ ਇੱਕ ਆਈਡੀ ਕਾਰਡ ਜਿਵੇਂ ਆਈ ਹੋਸੀ ਜਿਹੜੇ ਕੀ ਸੇਮ ਬਾਈ ਜੂ ਆਪ ਜਿਹੜੀ ਹੈ ਉਹਦੇ ਵਾਂਗੂ ਹੀ ਸੀਗੇ ਅਸੀਂ ਕਿ ਉਹ ਰੇਂਜ ਉਸ ਆਈ ਦਿੱਤਾ ਉਹਨਾਂ ਤੋਂ ਕੰਟੈਕਟ ਦੀਆਂ ਬੁਕੀ ਉਹਨਾਂ ਨੂੰ ਕੰਟੈਕਟ ਕੀਤਾ ਜੇ ਉਹਨਾਂ ਦਾ ਐਡਵਰਟਾਈਜ਼ਮੈਂਟ ਜਿਹੜੀ ਹੈ ਉਹ YouTube ਤੇ Instagram ਤੇ Facebook ਤੇ ਮੈਂ ਦੀਆਂ ਸ਼ੋ ਹੁੰਦੀਆਂ ਰਹਿੰਦੀਆਂ ਤੇ ਇਹ ਜਿਹੜੀ ਐਪ ਹੈ ਇਹ ਵੀ YouTube ਤੇ ਸ਼ੋ ਹੋ ਰਹੀ ਸੀਗੀ ਤੇ ਜਦੋਂ ਹੀ ਉਹ ਐਪ ਤੇ ਆਟੋਮੈਟਿਕ ਆਟੋਮੈਟਿਕਲੀ ਕਲਿੱਕ ਹੋਇਆ ਆਪੇ ਹੀ ਕਲਿੱਕ ਹੋਇਆ ਜਿਵੇਂ ਐਪ ਖੁੱਲ ਜਾਂਦੀ ਹੈ ਕਈ ਵਾਰੀ ਕੋਈ ਵੀ ਐਪ ਤੇ ਉਦੋਂ ਉਹ WhatsApp ਤੇ ट्रांसफर ਹੋ ਕੇ ਇੱਕ ਨੰਬਰ ਦੇ ਥਰੂ ਉਹਨਾਂ ਨੂੰ ਮੈਸੇਜ ਸੈਂਡ ਹੋ ਗਿਆ ਕਿ ਗਿਵ ਮੀ ਮੋਰ ਇਨਫੋਰਮੇਸ਼ਨ ਰਿਗਾਰਡਿੰਗ ਥਿਸ ਉਸ ਤੋਂ ਬਾਅਦ ਉਹਨਾਂ ਨੇ ਉਹਦੇ ਰਿਗਾਰਡਿੰਗ ਹੋਰ ਇਨਫੋਰਮੇਸ਼ਨ WhatsApp ਤੇ ਭੇਜਣੀ ਸ਼ੁਰੂ ਕਰ ਦਿੱਤੀ ਜੀ ਕਿੰਨੇ ਚੱਕੀ ਕੋਲ ਨੂੰ ਇਸ ਤਰ੍ਹਾਂ ਉਹ ਕੀ ਦੀ ਕੀ ਕਰਦੇ ਹੋ ਪਹਿਲਾਂ ਤੇ ਉਹਨਾਂ ਨੇ 2100 ਰੁਪਏ ਲਿਆ ਸੀਗਾ ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਰਜਿਸਟ੍ਰੇਸ਼ਨ ਵਾਸਤੇ ਲੈ ਰਹੇ ਆ ਤੇ ਉਹ ਉਹਦੇ ਵਿੱਚੋਂ 100 ਰੁਪਏ ਜਿਹੜੇ ਆ ਉਹ ਡਿਡਕਟ ਕੀਤੇ ਜਾਣਗੇ ਤੇ ਜਿਹੜੇ ਬਾਕੀ 2000 ਆ ਉਹ ਤੁਹਾਨੂੰ ਅਕਾਊਂਟ ਵਿੱਚ ਤੁਹਾਡਾ ਸਾਰਾ ਪੈਸੇ ਖਤਮ ਹੋਣ ਤੋਂ ਬਾਅਦ ਤੁਹਾਨੂੰ ਮਿਲ ਜਾਏਗਾ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਇੰਸ਼ੋਰੈਂਸ ਕੰਪਨੀ ਵੱਲੋਂ ਹੀ ਆਪਣੇ ਹੀ ਜਾਂ ਫਿਰ ਕਿਸੇ ਬੰਦੇ ਨੂੰ ਜਾਂ ਕਿਆ ਹੋਏਗਾ ਜਿਹੜਾ ਕਿ ਇੰਸ਼ੋਰੈਂਸ ਕੰਪਨੀ ਵੱਲੋਂ ਗੱਲ ਕਰਦਾ ਸੀ ਤੇ ਉਹਨੇ ਵੀ ਸੇਮ ਐਵੇਂ ਹੀ ਇੰਸ਼ੋਰੈਂਸ ਕੰਪਨੀ ਦੇ ਨਾਮ ਤੇ ਕੀ ਉਹ ਗੈਜੇਟਸ ਪ੍ਰੋਵਾਈਡ ਕਰਦੇ ਆ ਸਾਰਾ ਕੁਝ ਆਨਲਾਈਨ ਟਿਊਟਰਿੰਗ ਵਾਸਤੇ ਕੰਪਿਊਟਰ ਵਗੈਰਾ ਤੇ ਉਹਦੇ ਵਾਸਤੇ ਜਿਹੜਾ ਕੋਰੀਅਰ ਹੈ ਉਹ ਬੈਂਗਲੌਰ ਤੋਂ ਇੱਥੇ ਆਏਗਾ ਤੇ ਉਹਦੇ ਵਿੱਚ ਤੁਹਾਨੂੰ 12650 ਕੁਝ ਉਹ ਇਦਾਂ ਉਹਦੀ ਜਿਹੜੀ ਇੰਸ਼ੋਰੈਂਸ ਕਰवानी ਪੈਗੀ 2 ਸਾਲ ਦੀ ਜਿਹਦੇ ਚ 650 ਤੇ ਤੁਹਾਡੇ ਇੰਸ਼ੋਰੈਂਸ ਤੇ ਕੱਟੇ ਜਾਣਗੇ ਜਿਹੜੇ 12000 ਹੈ ਉਹ ਸਾਰਾ ਪ੍ਰੋਸੈਸ ਕੰਪਲੀਟ ਹੋਣ ਤੋਂ ਬਾਅਦ ਵਾਪਸ ਆਏਗਾ ਇਸ ਤਰੀਕੇ ਨਾਲ ਕਿਹਦੀ ਹੈ ਇਸ ਤਰੀਕੇ ਨਾਲ ਚਾਰ ਵਾਰੀ ਐਵੇਂ ਹੋਇਆ 90000 ਦੇ ਲਾਗੇ ਜਿਹੜਾ ਕੰਪਨੀ ਹੈ ਅਠਵੀਂ ਮੰਡੀ ਕੀ ਉਹਦੀ ਜੈਨੂਇਨ ਆਪਣੀ ਬੀਕੀ ਉਹਨਾਂ ਦਾ ਕੋਨਟੈਕਟ ਠੀਕ ਹੈ ਜੀ ਤੁਸੀਂ ਉਹਨਾਂ ਨੂੰ ਵੀ ਤੁਹਾਡੇ ਨਾਲ ਵੀ ਠੱਗੀ ਹੋ ਗਈ ਜੀ ਮੈਮ ਬਾਈ ਜੁਵ ਲਰਨਿੰਗ ਜਿਹੜੀ ਕੰਪਨੀ ਹੈ ਉਹਨੂੰ ਇਨਫਾਰਮ ਕੀਤਾ ਸੀ ਉਹਨੇ ਕਾਲ ਸੈਂਟਰ ਤੇ ਇਨਫਾਰਮ ਕੀਤਾ ਤੇ ਫਿਰ ਉਹਨਾਂ ਨੇ ਇੱਕ ਬਕਾਇਦਾ ਮੈਨੂੰ ਈਮੇਲਸ ਤੇ ਮੇਰਾ ਜਿਹੜੀ ਸਾਰੀ ਚੈਟ ਹੋਈ ਹੈ WhatsApp ਤੇ ਉਹ ਨੰਬਰ ਦੇ ਉਹ ਸਾਰੀ ਚੈਟ ਦੀ ਸਕਰੀਨ ਸ਼ਾਟਸ ਲੈ ਲਏ ਸੀਗੇ ਤੇ ਉਹਨਾਂ ਨੇ ਮੈਨੂੰ ਕੰਪਲੇਂਟ ਨੰਬਰ ਵੀ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਅਸੀਂ ਹੈੱਡ ਆਫਿਸ ਜ਼ਰੂਰ ਇਸ ਬਾਰੇ ਗੱਲ ਕਰਾਂਗੇ ਕਿ ਇਹਦਾ ਜ਼ਿਕਰ ਕਰਾਂਗੇ ਕਿ ਐਵੇਂ ਚੱਲ ਰਿਹਾ ਹੈਗਾ ਅੱਛਾ ਤੁਹਾਨੂੰ ਉਹਨੇ ਗਲਤੀ ਅਸੀਂ ਵੀ ਕਿਸ ਤਰੀਕੇ ਤੇਰੀ ਕੋਈ ਸੋਚੇ ਸੀ ਵੀ ਮੈਂ ਕਿੰਨੇ ਕੱਸੀ ਆਣੀ ਸ਼ੁਰੂ ਕਰ ਦੇਵਾਂਗੇ ਉਹਨਾਂ ਕੀ ਲੱਛਕੀ ਦਾ ਉਹਨਾਂ ਨੇ ਆਨਲਾਈਨ ਦਾ ਇਹ ਦੱਸਿਆ ਸੀਗਾ ਕਿ ਜੇ ਤੁਸੀਂ ਆਨਲਾਈਨ ਟੀਚਿੰਗ ਕਰਦੇ ਹੋ ਆਨਲਾਈਨ ਟੀਚਿੰਗ ਦੇ ਵਿੱਚ ਤੁਹਾਨੂੰ 15 ਬੱਚੇ ਇੱਕ ਟਾਈਮ ਤੇ ਘੰਟੇ ਦੇ ਪੜਾਣੇ ਆ ਜਿਹੜੇ 15 ਬੱਚੇ ਇੱਕੋ ਕਲਾਸ ਦੇ ਇੱਕੋ ਸਬਜੈਕਟ ਦੇ ਹੋਣਗੇ ਤੇ ਉਹਦੇ ਵਿੱਚ ਤੁਹਾਡੀ ਜਿਹੜੀ ਸਟਾਰਟਿੰਗ ਸੈਲਰੀ ਹੋਏਗੀ ਉਹ 30000 ਹੋਏਗੀ ਤੇ ਉਸ ਤੋਂ ਬਾਅਦ ਉਹਦੇ ਵਿੱਚ ਇਨਕਰੀਮੈਂਟ ਵੀ ਹੋਈ ਜਾਏਗਾ ਜਿਵੇਂ ਜਿਵੇਂ ਬੱਚੇ ਇਨਕਰੀਸ ਹੋਣਗੇ ਕਲਾਸ ਦੇ ਵਿੱਚ ਤੇ ਉਹਦੇ ਅਕੋਰਡਿੰਗ ਜਿਹੜਾ ਫਰਸਟ ਰਜਿਸਟ੍ਰੇਸ਼ਨ ਕਰਵਾਈ ਸੀ ਉਹ ਜਿਹੜੀ ਰਜਿਸਟ੍ਰੇਸ਼ਨ ਦੇ 2100 ਲਏ ਸੀ ਉਹਨਾਂ ਨੇ 100 ਤੇ ਕੰਪਨੀ ਵਾਲਾ ਸੀਗਾ ਰਜਿਸਟ੍ਰੇਸ਼ਨ ਦੇ ਫਾਰਮ ਦੇ ਉਹਨਾਂ ਨੇ ਕਿਹਾ ਕਿ ਪੈਸੇ ਆ ਤੇ ਜਿਹੜਾ 2000 ਸੀਗਾ ਉਹ ਫਰਸਟ ਸੈਲਰੀ ਦੇ ਨਾਲ ਕਹਿੰਦੇ ਸੀ ਆਏਗਾ ਤੇ ਬਾਕੀ ਦੇ ਜਿਹੜੇ ਪੈਸੇ ਉਹਨਾਂ ਨੇ ਲਏ ਸੀਗੇ ਉਹ ਹੌਲੀ ਹੌਲੀ ਕਰਕੇ ਉਹਨਾਂ ਨੇ ਬਾਅਦ ਚ ਕਿਹਾ ਕਿ ਜਦੋਂ ਤੁਹਾਡਾ ਸਾਰਾ ਪ੍ਰੋਸੈਸ ਖਤਮ ਹੋ ਜਾਏਗਾ ਉਸ ਤੋਂ ਬਾਅਦ ਤੁਹਾਡੇ ਕੋਲ ਉਹ ਪੈਸੇ ਤੁਹਾਡਾ ਅਕਾਊਂਟ ਨੰਬਰ ਲੈ ਕੇ ਉਹਦੇ ਵਿੱਚ ਪਾ ਦਿੱਤੇ ਜਾਣਗੇ ਲੇਕਿਨ ਜਦੋਂ ਅਹ last ਮੈਂ transfer ਕੀਤੇ ਜਦੋਂ ਪੈਸੇ ਉਹਦੇ ਵਿੱਚ ਮੈਂ ਅਹ ਇਹ ਸਮਝ ਕੇ ਕੀਤੇ ਮੈਨੂੰ ਕਿਤੇ ਨਾ ਕਿਤੇ ਸ਼ੱਕ ਤੇ ਉਹਨਾ ਤੇ ਪਈ ਸੀਗੀ ਲੇਕਿਨ ਮੈਂ ਇਹ ਸੋਚ ਕੇ ਕੀਤੇ ਕੀ ਸ਼ਾਇਦ ਉਹ ਵਾਪਿਸ ਆ ਜਾਣਗੇ ਕਿਉਂਕਿ ਅਹ ਜਿਵੇਂ ਕਈ ਵਾਰੀ ਬੰਦਾ confuse ਹੋ ਜਾਂਦਾ ਕੀ ਹਨਾ ਹੁਣ ਇਹ ਪੈਸੇ ਵੀ ਆਉਣਗੇ ਕੀ ਨਹੀਂ ਆਉਣਗੇ ਤੇ ਉਸ time ਵੀ ਐਵੇਂ ਹੀ ਹੋਇਆ ਤੇ ਮੈਨੂੰ ਸੀਗਾ ਕੀ ਸ਼ਾਇਦ ਉਹ ਵਾਪਿਸ ਆ ਜਾਣਗੇ ਜੇ ਜੇ ਇਹ genuine ਹੋਇਆ ਤੇ ਜੀ ਮੈਂ ਇਹਦੇ ਬਾਰੇ ਪੁਲਿਸ ਕਮਿਸ਼ਨਰ ਨੂੰ ਵੀ ਅਪਲੀਕੇਸ਼ਨ ਲਿਖੀ ਹੈ ਤੇ ਉਹਦਾ ਮੈਨੂੰ ਕੰਪਲੇਂਟ ਨੰਬਰ ਵੀ ਮਿਲ ਗਿਆ ਹੈ ਤੇ ਉਹਨਾਂ ਨੇ ਅਪਲੀਕੇਸ਼ਨ ਰਿਸਿਵ ਕਰ ਲਈ ਜੇ ਤੇ ਪੁਲਿਸ ਇੱਥੇ ਕਾਰਵਾਈ ਕਰੇਗੀ ਕਿਉਂਕਿ ਅੱਜਕੱਲ ਕਾਫੀ ਫਰਾਡ ਕੇਸਿਸ ਆਵਨੇ ਚੱਲ ਰਹੇ ਨੇ ਐਡਵਰਟਾਈਜ਼ਮੈਂਟ ਗੇਮਸ ਦੇ ਥਰੂ ਤੇ ਐਪਸ ਦੇ ਥਰੂ ਵੀ ਤੇ ਅਗਰ ਤੇ ਪੁਲਿਸ ਇੱਥੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰੇ ਤੇ ਜ਼ਰੂਰ ਮਿਲ ਜਾਣਗੇ ਕਿਉਂਕਿ ਉਹਨਾਂ ਦਾ ਜਿਵੇਂ ਟਰੈਕ ਟਰੈਕ ਹੋ ਰਿਹਾ ਹੈ ਉਹਨਾਂ ਦਾ ਮੋਬਾਈਲ ਨੰਬਰ ਉਹ ਹਲੇ ਤੱਕ ਉਹਨਾਂ ਦਾ ਮੋਬਾਈਲ ਨੰਬਰ ਚੱਲ ਰਿਹਾ ਹੈ 2 ਦਿਨ 3 ਦਿਨ ਹੋ ਗਿਆ ਤੇ ਹਲੇ ਤੱਕ ਉਹਨਾਂ ਦਾ ਜਿਹੜਾ ਉਹ ਟਰੈਕ ਹੋ ਰਿਹਾ ਹੈ ਮਾਈਲ ਅੱਛਾ ਅਬ ਇਸ ਲੋਕਾਂ ਨੂੰ ਜਾਗੂ ਲੋਕਾਂ ਨੂੰ ਇਸ ਨੀਹਾ ਦੇਣਾ ਚਾਹੀਦਾ ਜਿਵੇਂ ਕਿ ਇਹ ਹੈ ਜੀ ਬਿਲਕੁਲ ਇਹ ਲੋਕਾਂ ਨੂੰ ਇਸ ਬਾਰੇ ਸਤਰਕ ਰਹਿਣਾ ਚਾਹੀਦਾ ਹੈ ਕਿ ਐਵੇਂ ਦੀ ਐਡਵਰਟਾਈਜ਼ਮੈਂਟਸ ਨੂੰ ਚਾਹੇ ਵੀ ਤੁਸੀਂ ਵਿਜ਼ਿਟ ਨਾ ਕਰੋ ਉਹਦੇ ਉੱਤੇ ਕਲਿੱਕ ਨਾ ਕਰੋ ਕਿਉਂਕਿ ਵੈਸੇ ਤੇ ਜਿਵੇਂ ਮੈਂ ਸੀਗੀ ਮੈਂ ਵੀ ਉੱਤੇ ਕਲਿੱਕ ਨਹੀਂ ਸੀ ਕੀਤਾ ਆਟੋਮੈਟਿਕਲੀ ਹੱਥ ਲੱਗਾ ਤੇ ਉਹ ਓਪਨ ਹੋ ਗਿਆ WhatsApp ਤੇ ਉਹਨਾਂ ਦਾ ਪੇਜ ਲੇਕਿਨ ਤੁਹਾਨੂੰ ਇਹੋ ਜੀ ਸਾਈਟਸ ਤੇ ਵਿਜ਼ਿਟ ਹੀ ਨਹੀਂ ਕਰਨਾ ਚਾਹੀਦਾ ਤੁਹਾਨੂੰ ਅਗਰ ਕਿਤੇ ਵੀ ਤੁਸੀਂ ਜਾਣਾ ਚਾਹੁੰਦੇ ਹੋ ਤੁਸੀਂ ਖੁਦ ਜਾ ਕੇ ਉੱਥੇ ਉਹ ਗੱਲਬਾਤ ਕਰੋ ਜਿਹੜੀ ਵੀ ਜੌਬ ਦੀ ਆਫਰ ਆਉਂਦੀ ਹੈ ਜਾਂ ਫਿਰ ਕਿਤੇ ਪੜਨਾ ਚਾਹੁੰਦੇ ਹੋ ਕਈ ਵਾਰੀ ਪੜਾਈ ਦੇ ਰਿਲੇਟਿਡ ਵੀ ਐਵਰੀਆ ਐਪਸ ਹੈਗੀਆਂ ਨੇ ਜਿਹੜਾ ਕਿ ਤੁਹਾਡੇ ਤੋਂ ਪੈਸੇ ਲੈ ਕੇ home tutoring ਦੀ ਗੱਲ ਕਰਦੇ ਨੇ ਲੇਕਿਨ ਬਾਅਦ ਚੋਂ ਪੈਸੇ ਲੈ ਕੇ ਗਾਇਬ ਹੋ ਜਾਂਦੇ ਨੇ so ਉਹਨਾ ਨੂੰ ਇਹੋ ਜਿਹੀ advertisement ਤੋਂ ਇਹੋ ਜਿਹੀ fake news ਤੋਂ ਬਚਣਾ ਚਾਹੀਦਾ